Canada ਦੀ ਪਾਰਲੀਮੈਂਟ 'ਚ ਵਿਰੋਧੀ ਧਿਰ ਵੱਲੋਂ ਜਿਹੜਾ ਬੇਭਰੋਸਗੀ ਦਾ ਮਤਾ ਲਿਆਂਦਾ ਗਿਆ ਆ, ਇਸ ਖਬਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਪਰਮਿੰਦਰ ਜੀ, ਦਰਅਸਲ Canada ਦੀ ਪਾਰਲੀਮੈਂਟ ਦੇ ਵਿੱਚ ਲਗਾਤਾਰ ਬੇਭਰੋਸਗੀ ਦੇ ਮਤੇ ਜਿਹੜੀ ਆ ਵਿਰੋਧੀ ਧਿਰ ਦੀ ਪਾਰਟੀ ਜਿਹੜੀ ਹੈਗੀ ਆ ਕੰਜ਼ਰਵੇਟਿਵ ਪਾਰਟੀ ਉਹਦੇ ਵੱਲੋਂ ਪੇਸ਼ ਕੀਤੇ ਜਾ ਰਹੇ ਆ ਜੀ। ਅੱਜ ਵੀ ਜਿਹੜਾ ਇਹ ਬੇਭਰੋਸਗੀ ਮਤਾ ਲਿਆਂਦਾ ਗਿਆ ਸੀਗਾ, ਜਿਹੜਾ ਕਿ ਫੇਲ ਹੋ ਗਿਆ। ਦਰਅਸਲ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਲਗਾਤਾਰ ਉੱਤੋਂ ਦਿੱਤੀ ਕਈ ਬੇਭਰੋਸਗੀ ਮਤੇ ਹੁਣ ਤੱਕ ਲਿਆ ਚੁੱਕੀ ਆ, ਜਿਹੜੇ ਕਿ ਫੇਲ ਹੋ ਗਿਆ। ਭਾਵ ਆ ਕਿ ਉਹਦਾ ਕਾਰਨ ਇੱਕ ਹੀ ਹੁੰਦਾ ਕਿ ਇੱਕ ਜਿਹੜੀ NDP party ਆ, ਭਾਵੇਂ ਕਿ ਉਹ ਸਰਕਾਰ ਦੇ ਨਾਲ ਜਿਹੜੀ ਸਪਲਾਈ ਚੇਨ ਦੇ ਵਿੱਚੋਂ ਬਾਹਰ ਆ ਚੁੱਕੀ ਆ, ਸਪਲਾਈ ਐਗਰੀਮੈਂਟ ਦੇ ਵਿੱਚੋਂ, ਪਰ ਜਿਹੜੇ NDP ਦੇ ਆਗੂ jagmeet singh ਆ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਵੀ ਕਿਤੇ ਉਹਨਾਂ ਨੂੰ ਲੱਗੂਗਾ ਜਿਸ ਮਸਲੇ ਤੇ ਸਰਕਾਰ ਨੂੰ ਸਪੋਰਟ ਕਰਨੀ ਆ ਜ਼ਰੂਰ ਕਰਨਗੇ, ਜਿਸ ਮਸਲੇ ਤੇ ਉਹਨਾਂ ਨੂੰ ਲੱਗੂਗਾ ਕਿ ਅਸੀਂ ਸਪੋਰਟ ਨਹੀਂ ਕਰ ਸਕਦੇ ਤਾਂ ਉਹ ਨਹੀਂ ਕਰਨਗੇ। ਲੇਕਿਨ ਹੁਣ ਕੀ ਕੀਤਾ ਸੀ ਕੰਜ਼ਰਵੇਟਿਵ ਪਾਰਟੀ ਜਿਹੜੇ ਆਗੂ Pierre Poilievre ਆ, ਉਹਨਾਂ ਨੇ NDP ਦੇ ਆਗੂ jagmeet singh ਹੁਣਾਂ ਦੀ ਇੱਕ ਸਟੇਟਮੈਂਟ ਸੀਗੀ ਲਿਬਰਲ ਸਰਕਾਰ ਦੇ ਖਿਲਾਫ, ਉਹਨੂੰ ਆਧਾਰ ਬਣਾ ਕੇ ਇਹ motion ਲਿਆਂਦਾ ਸੀਗਾ। ਭਾਵ ਹੈ ਕਿ ਕਈ ਵਾਰ ਸਿਆਸੀ ਆਗੂ ਗਵਰਨਮੈਂਟ ਦੀ ਨੁਕਤਾਚੀਨੀ ਕਰਦੇ ਆ ਤੇ ਉਹਦੇ ਬਿਹਾਫ ਦੇ ਉੱਪਰ ਜੋ ਵੀ ਉਹ ਖਿਲਾਫ ਬੋਲੇ ਸੀ ਲਿਬਰਲ ਗਵਰਨਮੈਂਟ ਦੇ ਖਿਲਾਫ jagmeet singh ਹੋਣੀ, ਉਹਨਾਂ ਦੀ ਜਿਹੜੀ ਸਟੇਟਮੈਂਟ ਸੀਗੀ ਉਹ ਡਿਕਟੋ ਡੂ ਉਹਦੇ ਅਕੋਰਡਿੰਗਲੀ ਹੀ ਉਹਨੂੰ ਪਾਰਲੀਮੈਂਟ 'ਚ ਲਿਆਂਦਾ ਕਿ ਜੋ singh ਕਹਿ ਰਹੇ ਆ ਉਹ ਉਹਦੇ ਅਕੋਰਡਿੰਗਲੀ ਅਸੀਂ motion ਲਿਆਉਣਾ ਚਾਹੁੰਦੇ ਆ। ਤਾਂ ਉਹਨਾਂ ਨੇ Pierre Poilievre ਉਹਨਾਂ ਨੇ ਪਾਰਲੀਮੈਂਟ 'ਚ ਇਹ ਗੱਲ ਕਿਹਾ ਕਿ ਅਸੀਂ singh ਦੀ ਸਟੇਟਮੈਂਟ ਨੂੰ ਸਪੋਰਟ ਕਰਦੇ ਆ ਕਿ ਜਿਵੇਂ ਉਹਨਾਂ ਆਪਣੇ ਲਿਬਰਲ ਗਵਰਨਮੈਂਟ ਦਾ ਵਿਰੋਧ ਕਰ ਰਹੇ ਆ ਉਹਨੂੰ ਲੈ ਕੇ ਅਸੀਂ motion ਲਿਆ ਰਹੇ ਹਾਂ। ਲੇਕਿਨ ਦੂਜੇ ਪਾਸੇ NDP ਨੇ ਇਹ ਕਹਿੰਦਿਆਂ ਹੋਇਆਂ ਇਸ motion ਨੂੰ ਸਪੋਰਟ ਨਹੀਂ ਕੀਤਾ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਗੇਮ ਪਲੇ ਕਰ ਰਹੀ ਆ, ਭਾਵ ਹੈ ਕਿ ਉਹ ਸੁਹਿਰਦ ਨਹੀਂ ਹੈਗੀ ਇਹਨਾਂ ਮਸਲਿਆਂ ਪ੍ਰਤੀ, ਕਿ ਜ਼ਰੂਰੀ ਨਹੀਂ ਹੈਗਾ ਗਵਰਨਮੈਂਟ ਨੂੰ ਜਿਹੜਾ ਡਾਊਨ ਕਰਕੇ ਹੀ, ਭਾਵ ਹੈ ਕਿ ਸਟੈਪ ਡਾਊਨ ਕਰਾ ਕੇ ਹੀ ਜਿਹੜਾ ਇੱਦਾਂ ਦੇ ਮਸਲੇ ਹੱਲ ਹੋ ਸਕਦੇ ਆ। ਗਵਰਨਮੈਂਟ ਨੂੰ ਜਿਹੜਾ ਜ਼ਿੰਮੇਵਾਰ ਪਾਰਲੀਮੈਂਟ 'ਚ ਹੋਰ ਤਰ੍ਹਾਂ ਵੀ ਬਣਾਇਆ ਜਾ ਸਕਦਾ। ਸੋ ਮੁੱਖ ਰੂਪ ਦੇ ਵਿੱਚ ਅੱਜ ਜਿਹੜੀ VOTING ਹੋਈ ਆ ਬੇਭਰੋਸਗੀ ਮਤੇ ਦੇ ਉੱਪਰ, ਉਹਦੇ ਉੱਪਰ NDP ਨੇ ਦੁਬਾਰਾ ਲਿਬਰਲ ਗਵਰਨਮੈਂਟ ਦਾ ਸਾਥ ਦਿੱਤਾ, ਜਿਹਦੀ ਵਜ੍ਹਾ ਕਰਕੇ ਦੁਬਾਰਾ ਇਹ ਬੇਭਰੋਸਗੀ ਦਾ ਜਿਹੜਾ ਮਤਾ ਆ ਉਹ ਫੇਲ ਹੋ ਗਿਆ ਜੀ। ਆਪਾਂ ਇਹ ਵੀ ਦੱਸ ਦਿੰਦੇ ਆ ਕਿ ਹੁਣ ਦੁਬਾਰਾ ਜਿਹੜੀ ਆ ਇਹ ਜਿਹੜਾ ਕੱਲ੍ਹ ਇੱਕ ਮਤਾ ਕੰਜ਼ਰਵੇਟਿਵ ਪਾਰਟੀ ਵੱਲੋਂ ਬੇਭਰੋਸਗੀ ਦਾ ਮਤਾ ਦੁਬਾਰਾ ਲਿਆਂਦਾ ਜਾਣਾ ਆ, ਲੇਕਿਨ ਅੱਜ ਦੋ ਮਤੇ ਪੇਸ਼ ਹੋਏ ਸੀ ਜਿਹਦੇ ਵਿੱਚ NDP ਨੇ ਵੀ ਆਪਣਾ ਇੱਕ ਜਿਹੜਾ ਪਾਰਲੀਮੈਂਟ ਵਿੱਚ motion ਪੇਸ਼ ਕੀਤਾ ਸੀਗਾ, ਜਿਹੜਾ ਕਿ GST ਕੱਟ ਰਿਲੀਫ ਜਿਹੜਾ ਗਵਰਨਮੈਂਟ ਦੇ ਰਹੀ ਆ ਲਿਬਰਲ ਗਵਰਨਮੈਂਟ ਸਾਰੇ ਕੈਨੇਡੀਅਨਸ ਦੇ ਵਿੱਚ ਜਿਹੜਾ ਪਾਰਟੀਕੂਲਰ ਦੇ ਰਹੀ ਆ, ਉਹਨੂੰ ਪਰਮਾਨੈਂਟ ਕਰਨ ਦੀ ਮੰਗ ਨੂੰ ਲੈ ਕੇ ਜਿਹੜਾ motion ਲਿਆਂਦਾ ਸੀ। ਦੂਜੇ ਪਾਸੇ ਜਿਹੜਾ $250 ਦਾ ਕੈਨੇਡੀਅਨਸ ਨੂੰ ਦੇਣਾ ਹੈਗਾ ਆ, ਉਹਦੀ ਜਿਹੜਾ ਵਾ ਐਕਸਪੈਂਡ ਕਰਨ ਵਾਸਤੇ ਵੀ ਇਹ motion ਲਿਆਂਦਾ ਗਿਆ ਸੀ ਜਿਹੜਾ ਕਿ ਪਾਸ ਨਹੀਂ ਹੋ ਸਕਿਆ, ਭਾਵੇਂ ਕਿ ਲਿਬਰਲ ਨੂੰ ਇਹਨੇ ਸਪੋਰਟ ਨਹੀਂ ਕੀਤਾ ਤੇ ਦੂਜੇ ਪਾਸੇ ਕੰਜ਼ਰਵੇਟਿਵ ਨੇ ਵੀ ਸਪੋਰਟ ਨਹੀਂ ਕੀਤਾ। ਲੇਕਿਨ ਅੱਜ ਦੋ motion ਪੇਸ਼ ਹੋਇਆ ਜਿਹੜੇ ਕਿ ਦੋਵੇਂ ਹੀ ਫੇਲ ਹੋ ਗਿਆ। ਇੱਕ ਲੰਬਾ ਸਿਲਸਿਲਾ ਜਿਹੜਾ ਆਉਣ ਵਾਲੇ ਸਮੇਂ ਚੱਲਣਾ ਹੈਗਾ ਜੀ। ਇਹਦੇ ਨਾਲ ਹੀ ਆਪਾਂ ਸਰੋਤਿਆਂ ਨੂੰ ਇਹ ਵੀ ਦੱਸ ਦਿੰਦੇ ਆ ਕਿ Canada ਦੀ ਪਾਰਲੀਮੈਂਟ ਪਰਮਿੰਦਰ ਜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਸਰਗਰਮੀ ਦਿਖਾਈ ਦਿਖੂਗੀ, ਕਿਉਂਕਿ Canada ਨੂੰ ਗਵਰਨਮੈਂਟ ਨੂੰ ਹੁਣ ਇੱਕ ਆਪਣਾ ਬਜਟ ਜਿਹੜਾ ਉਹ ਵੀ ਪੇਸ਼ ਕਰਨਾ ਆ। ਇਹਦੇ ਨਾਲ ਨਾਲ ਫੰਡਿੰਗ ਦਾ ਬਿੱਲ ਜਿਹੜਾ ਉਹ ਵੀ ਪੇਸ਼ ਕੀਤਾ ਜਾਣਾ, ਜਿਹੜਾ ਕਿ ਪਾਸ ਹੋਣਾ ਜ਼ਰੂਰੀ ਹੈਗਾ। ਜਿਹੜੇ ਅਨੀਤਾ ਆਨੰਦ ਹੈਗੇ ਆ ਪ੍ਰੈਜ਼ੀਡੈਂਟ ਟ੍ਰੈਜਰ ਬੋਰਡ ਦੇ, ਉਹਨਾਂ ਨੇ ਇਹ ਗੱਲ ਕਿਹਾ ਕਿ ਗਵਰਨਮੈਂਟ ਨੂੰ ਆਪਣੇ ਕੰਮਕਾਜ ਚਲਾਉਣ ਵਾਸਤੇ ਐਟ ਲੀਸਟ 21.6 ਬਿਲੀਅਨ ਡਾਲਰ ਚਾਹੀਦੇ ਆ, ਜਿਹਦੇ ਵਾਸਤੇ ਜਿਹੜੀ ਮਨਜ਼ੂਰੀ ਆ ਕੈਬਨਿਟ ਦੀ ਚਾਹੀਦੀ ਹੋਊਗੀ ਪਾਰਲੀਮੈਂਟ ਦੀ। ਸੋ ਇਹਨੂੰ ਲੈ ਕੇ ਵੀ ਜਿਹੜਾ motion ਗਵਰਨਮੈਂਟ ਵੱਲੋਂ ਲਿਆਂਦਾ ਜਾਣਾ ਆ। ਮੁੱਖ ਰੂਪ ਜਿਹੜਾ ਹਾਊਸਿੰਗ ਆ, ਡੈਂਟਲ ਕੇਅਰ ਤੇ ਨੈਸ਼ਨਲ ਫੂਡ ਪ੍ਰੋਗਰਾਮ ਹੈਗਾ ਗਵਰਨਮੈਂਟ ਦਾ, ਉਹਨੂੰ ਲੈ ਕੇ ਇਹ ਜਿਹੜਾ ਬਿੱਲ 21.6 ਬਿਲੀਅਨ ਦਾ ਪੇਸ਼ ਕੀਤਾ ਜਾਣਾ। NDP ਦਾ ਸਾਥ ਚਾਹੀਦਾ ਹੋਊਗਾ ਜੀ ਲਿਬਰਲ ਨੂੰ ਇਹਦੇ ਵਿੱਚ। ਤੇ ਦੂਜੇ ਪਾਸੇ ਆਪਾਂ ਵੀ ਕਹਿ ਸਕਦੇ ਹਾਂ ਕਿ ਜਿਹੜੇ ਕ੍ਰਿਸਟੀਆ ਫਰੀਲੈਂਡ ਫਾਈਨਾਂਸ ਮਿਨਿਸਟਰ ਆ, ਨਾਲੇ ਡਿਪਟੀ prime minister ਨੇ Canada ਦੇ, ਉਹਨਾਂ ਵੱਲੋਂ ਜਿਹੜਾ ਫਾਲ ਇਕਨੋਮਿਕ ਸਟੇਟਮੈਂਟ ਆ ਉਹ ਵੀ ਦਿੱਤੀ ਜਾਣੀ ਆ 16 ਦਸੰਬਰ ਨੂੰ, ਜਿਹਦੇ ਉੱਪਰ ਬਹਿਸ ਹੋਣੀ ਆ। ਸੋ ਕਾਫੀ ਗਰਮਾ ਗਰਮੀ ਰਹਿਣ ਵਾਲੀ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡੀਅਨ ਪਾਰਲੀਮੈਂਟ 'ਚ। ਸੋ ਕਿਸ ਪਾਸੇ ਗੱਲ ਜਾਂਦੀ ਆ, ਇਹ ਆਪਣੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਸਰੋਤਿਆਂ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਜੀ।